ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਕੋਟਲੀ ਅਬਲੂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਤੀਜੇ ਸੂਏ ਗਾਂ ਦਿਖਾਊਂਗਾ। ਫਿਲਹਾਲ ਹਜੇ ਗੱਭਣ ਆ, ਪਰ ਤਿਆਰੀ ਜਿਹੜੀ ਸੋਹਣੀ ਆ, ਚੰਗੇ ਦੁੱਧ ਵਾਲੀ ਬਾਈ ਜੀ ਹੁਣ ਦੱਸਦੇ ਆ। ਸੋ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਗਾਂ ਬਾਈ ਜੀ ਹੋਰਾਂ ਦੀ ਤੀਜਾ ਸੂਆ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਇੱਕ ਹਫ਼ਤੇ ਦੀ ਕੱਚੀ ਆ। ਦੁੱਧ ਬਾਈ ਜੀ ਹੁਣੇ ਕਹਿੰਦੇ 22 ਤੋਂ 23 ਕਿਲੋ ਬੜੇ ਆਰਾਮ ਨਾਲ ਚਵਾਜੂ। ਹਵਾਨੇ 'ਚ ਵਲ ਟੈਲ ਹਜੇ ਕਾਫੀ ਪਈ ਆ। ਗਾਂ ਨੇ ਇੱਕ ਹਫ਼ਤੇ 'ਚ ਵਲ ਟੈਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ 22-23 ਕਿਲੋ ਬੜੇ ਆਰਾਮ ਨਾਲ ਚਵਾਜੂ। ਬਾਕੀ ਦੋਸਤੋ, ਥਣ ਬਹੁਤ ਸੋਹਣਾ ਲੱਗਿਆ ਹੋਇਆ, ਹੱਥੀਂ ਚਵਾਈ ਨੂੰ ਚੰਗਾ ਰਹੂਗਾ। ਗੈਪ 'ਚ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਫੇਸ ਕੁਆਲਿਟੀ ਵੇਖ ਸਕਦੇ ਆ, ਬਹੁਤ ਸੋਹਣੀ, ਸੋਹਣੇ ਮੂੰਹ ਮੱਥੇ ਥਣ ਵੇਖ ਸਕਦੇ ਆ ਨੇੜ ਤੋਂ, ਬਹੁਤ ਸੋਹਣੇ ਚਾਰੇ ਨਿੱਖਰਵੇਂ ਤੇ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਥਣ ਮੈਂ ਨੇੜ ਤੋਂ ਚੈੱਕ ਕਰਾ ਦਿੰਨਾ। ਆ ਦੋਸਤੋ ਵੇਖ ਸਕਦੇ ਆ, ਚਾਰੇ ਥਣ ਬਹੁਤ ਸੋਹਣੇ ਗੈਪ 'ਚ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਹੱਥੀਂ ਚਵਾਈ ਵਾਲੇ ਥਣ, ਹਵਾਨੇ ਦੇ ਬਰੀਕ ਬਰੀਕ ਵੇਂਜ ਬਹੁਤ ਸੋਹਣੀ ਆ। ਮਿਲਕ ਵੇਨ ਦੋਸਤੋ ਚੰਗੀ ਸਟਰੋਂਗ ਆਉਂਦੀ ਆ। ਬਾਕੀ ਦੋਸਤੋ, weight ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਪਿੱਠ ਪੁੱਠਾ ਚੰਗਾ ਚੌੜਾ, weight ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਹਵਾਨਾ ਵੇਖ ਸਕਦੇ ਆ ਬੈਕ ਸਾਈਡ ਤੋਂ ਬਹੁਤ ਸੋਹਣਾ, ਸੋਹਣੇ ਅਡਰ ਦੀ। ਬਾਕੀ ਦੋਸਤੋ, ਤਿਆਰੀ ਜਿਹੜੀ ਉਹ ਸੋਹਣੀ ਆ। ਜਿੰਨਾ ਕੁ ਹਵਾਨੇ ਸਾਈਜ਼ ਜਿਹੜਾ ਅੱਗੇ ਨੂੰ ਆ, ਓਨਾ ਕਿਹੜਾ ਪਿੱਛੇ ਨੂੰ ਤਿਆਰ ਕੀਤਾ ਹੋਇਆ। ਤੇ ਬਾਕੀ ਦੋਸਤੋ, ਥਣ ਸੋਹਣਾ, ਹੱਥੀਂ ਚਵਾਈ ਨੂੰ ਚੰਗਾ ਰਹੂਗਾ। ਦੁੱਧ ਬਾਈ ਜੀ ਹੁਣ ਦੱਸਦੇ ਆ 22-23 ਕਿਲੋ ਬੜੇ ਆਰਾਮ ਨਾਲ ਚਵਾਜੂ। ਬਾਕੀ ਦੋਸਤੋ, ਹਾਈਟ ਵਾਈਜ਼ ਸੋਹਣੇ ਕੱਦ ਕਾਠ ਦੀ, weight ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਜੇ ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਵਲ ਟੈਲ ਹਜੇ ਕਾਫੀ ਪਈ ਆ। ਡੇਟ ਮੁਤਾਬਕ ਇੱਕ ਹਫ਼ਤੇ ਦੀ ਕੱਚੀ ਆ। ਵਲ ਟੈਲ ਹਜੇ ਕਾਫੀ ਪਈ ਆ। ਅਡਰ ਕੁਆਲਿਟੀ ਬਹੁਤ ਸੋਹਣੀ ਦੋਸਤੋ। ਬਾਕੀ ਦੋਸਤੋ, ਹਵਾਨੇ ਸਾਈਜ਼ ਸੋਹਣਾ। ਬਾਕੀ ਦੋਸਤੋ, ਜਿੰਨਾ ਕੁ ਹਵਾਨਾ ਅੱਗੇ ਨੂੰ ਤਿਆਰ ਕੀਤਾ ਹੋਇਆ, ਬਾਕੀ ਦੋਸਤੋ ਪਿੱਛੇ ਨੂੰ ਵੀ ਓਨਾ ਕੁ ਸੋਹਣਾ ਤਿਆਰ ਕੀਤਾ ਹੋਇਆ। ਥਣ ਬਾਕੀ ਦੋਸਤੋ ਚੰਗਾ, ਹੱਥੀਂ ਚਵਾਈ ਨੂੰ ਚੰਗਾ ਰਹੂਗਾ। ਤੇ ਮੁੱਲ ਬਾਈ ਜੀ ਹੁਣਾਂ ਰੱਖਿਆ ਹੋਇਆ 65,000 ਰੁਪਈਆ, ਉਹ ਚ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।